ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਹਿਰਾਜ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਤੇ ਤਹਿਸੀਲ ਰਾਮਪੁਰਾ ਫੂਲ ਦਾ ਪਿੰਡ ਆ। ਦੋ ਤੁਹਾਨੂੰ ਤੋਕੜ ਗੱਭਣ ਮੱਝਾਂ ਦਿਖਾ ਦਿਆਂਗੇ ਤੇ ਇੱਕ ਤੁਹਾਨੂੰ ਸਾਹੀਵਾਲ ਬੈੜ ਦਿਖਾ ਦਿਆਂਗੇ, ਲਾਸਟ ਤੇ ਦਿਖਾਵਾਂਗੇ ਇਹ ਤੇ ਗੱਲਬਾਤ ਸਾਰੀ ਕਰਾਵਾਂਗੇ, ਨਾਮ, ਐਡਰੈਸ, ਨੰਬਰ ਸਭ ਕੁਝ, ਪਸ਼ੂਆਂ ਦੀ ਜਿਹੜੀ ਜਾਣਕਾਰੀ ਸਾਰੀ ਪ੍ਰੋਪਰ ਤੁਹਾਨੂੰ ਲੈ ਕੇ ਦੇਵਾਂਗੇ। ਤੇ ਇੱਕ ਹੋਰ ਬੇਨਤੀ ਹੈ ਵੀਰੇ, ਜਿਹੜਾ ਵੀ ਤੁਸੀਂ ਪਸ਼ੂ ਖਰੀਦਣਾ ਆਪਦੀ ਜ਼ਿੰਮੇਵਾਰੀ ਨਾਲ ਖਰੀਦਣਾ ਤੇ ਤਸੱਲੀ ਆਪਦੀ ਤੁਸੀਂ ਆਪ ਕਰਕੇ ਖਰੀਦਣਾ ਗਾ, ਕਿਉਂਕਿ ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ ਵੀ ਇੱਥੇ ਪਸ਼ੂ ਖੜਾ, ਆ ਕੇ ਤੁਸੀਂ ਖਰੀਦਦਾਰੀ ਕਰੋ ਸਾਰੀ ਤਸੱਲੀ ਨਾਲ। ਸਤਿ ਸ਼੍ਰੀ ਅਕਾਲ ਬਾਈ ਹਰਦੇਵ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਚੁਰਾਨਵੇਂ ਛੇ ਸੌ ਬਵੰਜਾ ਅਠਾਸੀ ਇੱਕ ਸੌ ਤੇਰਾਂ ਜੀ।
ਚੁਰਾਨਵੇਂ ਛੇ ਬਵੰਜਾ ਅਠਾਸੀ ਇੱਕ ਸੌ ਤੇਰਾਂ।
ਅਠਾਸੀ ਇੱਕ ਸੌ ਤੇਰਾਂ ਮਹਾਰਾਜ।
ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ, ਤਹਿਸੀਲ ਫੂਲ, ਨੇੜੇ ਆਪਣੇ ਇਧਰ ਰਾਮਪੁਰਾ ਸ਼ਹਿਰ ਹੀ ਆ ਗਿਆ ਮੇਨ।
ਬਠਿੰਡਾ ਜੀ। ਫੂਲ ਜੀ। ਹਾਂਜੀ ਹਾਂਜੀ ਹਾਂਜੀ।
ਤੇ ਅੱਜ ਆਪਾਂ ਫਿਰ ਤਿੰਨ ਦਿਖਾ, ਇੱਕ ਤਾਂ ਆਪਾਂ ਆਪਦੀ ਘਰ ਦੀ ਦਿਖਾਉਣੀ ਹੈ ਹਨਾ, ਜਿਹੜੀ ਮੱਝ ਪਹਿਲੇ ਨੰਬਰ ਵਾਲੀ, ਤੇ ਇੱਕ ਤੋਕੜ ਗੱਭਣ, ਦੋ ਤੋਕੜ ਗੱਭਣ, ਤੇ ਇੱਕ ਆਪਾਂ ਦਿਖਾਉਣੀ ਸਾਹੀਵਾਲ ਬੈੜ।
ਤਿੰਨ ਨਗ ਦਿਖਾਵਾਂ। ਹਾਂਜੀ ਹਾਂਜੀ। ਪਹਿਲੇ ਸੂਏ। ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਬਾਈ ਹਰਦੇਵ ਆਪਾਂ ਪਹਿਲੇ ਨੰਬਰ ਤੇ ਮੱਝ ਦੇਖੀ ਜਾਂਦੇ ਆ, ਕਿਹੜੇ ਸੂਏ ਵਾਸਤੇ ਗੱਭਣਾ?
ਦੂਜੇ ਸੂਏ ਬੈੜ ਸੂਏ। ਹਾਂਜੀ ਬਾਈ। ਇਹ ਤੀਜੇ ਸੂਏ ਗੱਭਣਾ।
ਤੀਜੇ ਸੂਏ ਵਾਸਤੇ ਗੱਭਣਾ। ਤੇ ਦੂਜੇ ਸੂਏ ਦਾ ਦੁੱਧ ਫਿਰ ਐਤਕੀ ਦਾ ਕਿੰਨਾ ਕੁ ਦਿੰਦੀ ਰਹੀ ਹੈ?
ਸੋਲਾਂ ਕਿਲੋ ਦਿੱਤਾ ਜੀ ਇਹਨੇ।
ਤੇ ਸਾਈਜ਼ ਫੁੱਲ ਤੇ ਵਜਨ ਦਾ ਤਾਂ ਆਪਾਂ ਕਹਿ ਦਈਏ ਲੇਖਾ ਹੀ ਮੁੱਕਿਆ ਪਿਆ ਹਨਾ।
ਬਹੁਤ ਜ਼ਿਆਦਾ ਜੀ। ਹਾਂਜੀ
ਖੋਲੋ ਜੀ, ਤੋਰਾ ਕਰਾਵਾਂਗੇ ਚੈੱਕ। ਕੁਆਲਿਟੀ ਚੰਗੀ ਆ, ਬਾਕੀ ਵਜਨ ਫੁੱਲ। ਜੇ ਆਪਾਂ ਗੱਲ ਕਰ ਲਈਏ ਵਜਨ ਵਜੂਦ ਦੀ ਪੂਰੀ ਚੰਗੀ, ਕੁਆਲਿਟੀ ਪੂਰੀ ਚੰਗੀ। ਗੱਲਬਾਤ ਆਪਾਂ ਬਾਈ ਨਾਲ ਬਾਅਦ ਚ ਤੁਹਾਡੀ ਸਾਰੇ ਰੇਟ ਡਿਟੇਲ ਸਾਰਾ ਵਿੱਚ ਹੀ ਹੋਊਗਾ। ਆਹ ਦੇਖੋ ਜੀ, ਸਾਈਜ਼ ਚੰਗੇ ਆ, ਹੱਥੀ ਚਬਾਈ ਵਾਲੇ। ਤੇ ਹੁਣ ਬਾਈ ਦੁੱਧ ਕਿੰਨਾ ਹੈ ਥੱਲੇ
ਬਾਈ? ਹੁਣ ਆਪਾਂ ਹੈ ਤਾਂ ਅੱਠ ਕਿਲੋ, ਸੱਤ ਕਿਲੋ ਕਹਿ ਕੇ ਦੇਣਾ।
ਤੇ ਮਿਲਦੀ ਮੁਲਦੀ ਕਿਵੇਂ ਵੀਰੇ?
ਚਾਟ ਤੇ ਮਿਲਦੀ ਬਾਈ, ਖੁਸ਼ ਹੋ ਕੇ ਦੋਨਾਂ ਵੇਲੇ।
ਜਿਵੇਂ ਮਰਜ਼ੀ ਚੋਈ ਚੱਲੋ। ਓਕੇ, ਕਿੰਨੇ ਚਿਰ ਦੀ ਗੱਭਣ ਇਹ?
ਇਹ ਬਾਈ ਪੌਣੇ ਸੱਤ ਮਹੀਨੇ ਦੀ ਗੱਭਣ।
ਪੌਣੇ ਸੱਤ ਮਹੀਨੇ ਦੀ। ਤੇ ਤਾਜੀ ਨੇ ਫਿਰ ਦੁੱਧ ਕਿੰਨਾ ਕੁ ਦਿੱਤਾ ਸੀ?
ਸੋਲਾਂ ਕਿਲੋ ਦਿੱਤਾ ਬਾਈ।
ਓਕੇ, ਸੋਲਾਂ ਕਿਲੋ। ਥਣ ਲੇਵੇ ਦੀ ਪੂਰੀ ਸਾਫ਼ ਆ ਜੀ। ਬਾਕੀ ਦੀ ਗੱਲ ਜੇ ਆਪਾਂ ਗੱਲ ਕਰ ਲਈਏ, ਭਾਂਡਾ ਥਣ ਚੰਗਾ ਕੱਢਦੀ ਆ ਫਿਰ ਉਦੋਂ।
ਹਾਂਜੀ।
ਕਿੰਨੇ ਪੈਸੇ ਬਈ ਇਹਦੇ?
ਇਹਦਾ ਪਚਾਸੀ ਹਜ਼ਾਰ ਤੋਂ ਮਾਨਤਾ ਨਹੀਂ ਜੀ।
ਮਾਨਦਾਨ। ਬਾਕੀ ਦੀ ਗੱਲ ਵਜਨ ਬਹੁਤ ਆ ਹਨਾ, ਤੇ ਚੈੱਕ ਪਾਸ ਆ ਤੁਹਾਡੀ ਕਰਾਈ ਵੀ ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ।
ਹਾਂਜੀ, ਵਜਨ ਬਹੁਤ ਹੈ ਜੀ। ਹਾਂਜੀ, ਆਪਦੇ ਕਰਵਾ ਕੇ ਲੈ ਕੇ ਜਾਵੇ।
ਤੇ ਜਿਹੜੀ ਹੁਣ ਵੀਰੇ ਦੋ ਨੰਬਰ ਤੇ ਆਪਾਂ ਗੱਲ ਕਰ ਲਈਏ ਇਹਦੀ, ਇਹਦੀ ਕੀ ਡਿਟੇਲ ਹੈ, ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂਜੀ ਬਾਈ। ਇਹ ਬਾਈ ਸੱਤ ਮਹੀਨੇ ਅੱਜ ਹੀ ਚੈੱਕ ਕਰਵਾ ਕੇ ਲਿਆਂਦੀ ਹੈ, ਠੀਕ ਹੈ।
ਸੱਤ ਮਹੀਨੇ ਦੀ।
ਹਾਂ, ਦੁੱਧ ਸੱਤ ਕਿਲੋ ਕਹਿੰਦੇ ਆ, ਆਪਾਂ ਧਾਰਾ ਮਾਰ ਕੇ ਲੈ ਕੇ ਆਏ, ਠੀਕ ਹੈ ਬਾਈ।
ਵੀ ਕਿੰਨਾ ਤੁਸੀਂ ਧਾਰਾ ਮਾਰੀਆਂ ਤੇ ਲੈ ਆਂਦੀ ਗਾਂ, ਹੁਣ ਚੈੱਕ ਹੋਊਗੀ ਵੀ ਕਿਵੇਂ ਮਿਲਦੀ ਹੈ ਕਿਵੇਂ ਨਾ।
ਹਾਂਜੀ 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 ਹਾਂਜੀ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਸੱਤ ਮਹੀਨੇ ਚੈੱਕ ਪਾਸ, ਸੱਤ ਕਿਲੋ ਦੁੱਧ, ਠੀਕ ਹੈ ਜੀ। ਤੇ ਬਾਕੀ ਦੀ ਗੱਲ ਸੂਏ ਕਿਹੜੇ ਵਾਸਤੇ ਗੱਭਣਾ ਬਾਈ?
ਇਹ ਚੌਥੇ ਲਈ ਹੈ।
ਚੌਥੇ ਲਈ ਗੱਭਣਾ। ਤੇ ਤੇ ਤੀਜੇ ਸੂਏ ਦਾ ਬਾਈ ਐਤਕੀ ਦੁੱਧ ਕਿੰਨਾ ਕੁ ਦਿੱਤਾ ਵਾ ਫਿਰ?
ਬਾਈ ਮਾਲਕ ਦਾ ਅਠਾਰਾਂ ਕਿਲੋ ਕਹਿੰਦੇ ਆ।
ਤੇ ਬਾਕੀ ਵੱਡੇ ਆਕਾਰ ਦੀ ਮੱਝ ਆ ਗਈ ਹਨਾ।
ਹਾਂਜੀ, ਬਾਹਲੀ ਵੱਡੀ ਹੈ ਜੀ।
ਤੇ ਥਣ ਥੁਣ ਫਿਰ ਜੇ ਪਾਸ ਕਰੇ ਜੀ ਥਣਾ ਥੁਣਾ ਇੱਕ ਨੰਬਰ ਚੈੱਕ ਕਰਾ ਲਈ ਆਪਾਂ।
ਹਾਂਜੀ, ਓਕੇ। ਹਾਂਜੀ ਹਾਂਜੀ
ਓਕੇ, ਚੈੱਕ ਕਰਾਈ ਵੀ ਆ, ਥਣ ਲੇਵੇ ਦੀ ਸਾਫ, ਤਾਂ ਹੀ ਫਿਰ ਧਾਰਾਂ ਪਾਈਆਂ ਹੋਈਆਂ ਨਾ, ਧਾਰਾਂ ਮਾਰ ਕੇ ਲਿਆਂਦੀਆਂ ਆਪਾਂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਓਕੇ, ਬਾਕੀ ਦੀ ਗੱਲ ਜਿਹੜੀ ਇਹਦਾ ਸਾਈਜ਼ ਆ ਨਾ, ਸਾਈਜ਼ ਪੂਰਾ ਫੁੱਲ ਆ ਦੋਨਾਂ ਦਾ ਹੀ।
ਬਾਹਲੀ ਡਬਲ ਆ ਮੈਂ ਹਾਂਜੀ।
ਵੱਡੇ ਸਾਈਜ਼ ਦੀ ਆ ਤੇ ਥਣ ਲੇਵਾ ਨੇੜ ਤੋਂ ਕਰਾ ਦਿਆਂ ਚੈੱਕ। ਆ ਦੇਖੋ ਜੀ, ਤੋਕੜ ਗੱਭਣ ਦੀ ਤੁਸੀਂ ਮੰਗ ਕਰਦੇ ਹੁੰਦੇ, ਚੱਕੋ, ਤੁਹਾਨੂੰ ਇੱਕ ਨਹੀਂ ਦੋ ਕਵਰ ਕਰਕੇ ਦੇ ਦਿਆਂ। ਹਾਂਜੀ ਵੀਰੇ, ਇਹਦਾ ਕੀ ਪ੍ਰਾਈਸ?
ਉਹ ਤਾਂ ਪਿੰਡ ਦੀ ਮੈਂ ਬਾਹਲੀ ਚੰਗੀ ਮੈਂ ਜਿੰਨੇ ਵੀ ਕਹਿ ਦੇ।
ਓਕੇ, ਦੇਖੀ ਭਾਲੀ ਵੀ ਆ।
ਹਾਂਜੀ ਹਾਂਜੀ।
ਕਿੰਨੇ ਪੈਸੇ ਹਰਦੇਵ ਦੇ ਵੀਰੇ?
ਇਹਦਾ ਮਾਨ ਸਤੱਤਰ ਹਜ਼ਾਰ ਚ ਮਾਨ ਹੀ ਹੈ ਜੀ।
ਅੱਸੀ ਤੋਂ ਤਿੰਨ ਘੱਟ।
ਹਾਂਜੀ, ਅੱਸੀ ਤੋਂ ਤਿੰਨ ਘੱਟ।
ਓਕੇ, ਤੇ ਹੁਣ ਵੀਰੇ ਆਪਾਂ ਦੇਖ ਲਈਏ ਸਾਹੀਵਾਲ ਵੈੜ ਆ ਜਿਹੜੀ, ਇਹਦੀ ਜਾਣਕਾਰੀ ਦਿਓ।
ਹਾਂਜੀ, ਬਾਹਲੀ ਠੰਡੀ ਬੈੜ ਹੈ ਵੀ, ਦੂਜੇ ਸੂਏ ਜਿੰਨੇ ਵੀ ਕਹਦੇ ਮੈਂ ਕਹਣਾ ਪਹੁੰਚ ਜਾਏ, ਜਿਵੇਂ ਮਰਜ਼ੀ ਫੇਰੀ ਜਾਏ, ਮਾੜੀ ਚੰਗੀ।
ਠੰਡੀ ਪੂਰੀ ਹਨਾ, ਫੇਰੀਆਂ ਹੱਥ ਉੱਥੇ ਤੇ ਦਿਖਾਈ ਗਿਆ। ਦੇਖੋ ਜੀ, ਥੱਲੇ ਉਹਦਾ ਬਰਫ ਹੀ ਆ ਹਨਾ। ਹੂੰ, ਤੇ ਹਰਦੇਵ ਕਿਹੜਾ ਸੂਆ ਸੂੰਦੀ ਆ ਬਾਈ ਇਹ?
ਦੂਜੇ ਸੂਏ ਸੂਈ ਹੁਣ।
ਦੂਜੇ ਸੂਏ ਸੂੰਦੀ ਆ। ਤੇ ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਕੱਢਿਆ ਵਾ?
ਪਿੰਡ ਦੀ ਵੀ ਇਹ ਆ, ਬਹੁਤ ਲੇਬਰ ਉਹ ਬਣਾਉਂਦੀ ਹੈ ਬਾਈ। ਪੰਦਰਾਂ ਕਿਲੋ ਇਹਨਾਂ ਦਾ ਮਾਲਕ ਕਹਿੰਦੇ ਆ, ਠੀਕ ਆ।
ਓਕੇ, ਪੰਦਰਾਂ ਕਿਲੋ।
ਠੀਕ ਆ, ਹਾਂ, ਸੋਲਾਂ ਸਤਾਰਾਂ ਕਿਲੋ ਦੀ ਮਾਲਕ ਨਹੀਂ ਹੈਗੀ ਆ ਐਤਕੀ।
ਐਤਕੀ ਫਿਰ ਕਿੰਨਾ? ਓਕੇ, ਖੋਲੋ ਇਹਨੂੰ ਵੀ, ਤੋਰਾ ਕਰਾ ਕੇ ਚੈੱਕ।
ਠੀਕ ਹੈ, ਹਫਤਾ ਬਾਕੀ ਹੈ ਜੀ।
ਦਿਨ ਕਿੰਨੇ ਬਾਕੀ ਆ ਬਾਈ?
ਸੀਲ ਦਾ ਬਾਹਲੀ ਗਾਰੰਟੀ ਹੈ,
ਹਫਤਾ। ਓਕੇ ਓਕੇ, ਹਾਂ, ਸੀਲ ਸਾਊ ਦੀ ਪੂਰੀ ਗਾਰੰਟੀ ਹੈ ਜੀ।
ਬਾਹਲੀ ਗਾਰੰਟੀ ਹੈ ਬਸ
ਓਕੇ, ਤੇ ਬਾਕੀ ਦੀ ਗੱਲ ਦੁੱਧ ਕਿੰਨੇ ਦਿਨ ਕੱਟ ਜੂ ਬਾਈ?
ਬਾਈ। ਹਫਤਾ ਲਈ ਹੋ ਬਾਈ।
ਥਾਈ ਫੁੱਲ ਵਜਨ ਪੂਰਾ ਹਨਾ।
ਹੂੰ, ਬਾਹਲੀ ਠੰਡੀ ਬਹੁਤ ਆ ਜੀ
ਤੇ ਫਿਰ ਫੈਟ ਕਿੰਨੀ ਕੁ ਆ ਜਾਂਦੀ ਹੋਊ ਬਾਈ ਇਹਦੀ?
ਬਾਈ। ਉਹ ਤਾਂ ਛੇ ਜ਼ੀਰੋ ਕਹਿੰਦੇ।
ਓਕੇ, ਫਿਰ ਤਾਂ ਮੱਝਾਂ ਦੇ ਮੁਕਾਬਲੇ ਦੁੱਧ ਆ ਹਨਾ।
ਹਾਂਜੀ ਹਾਂਜੀ, ਬਾਹਲੀ ਠੰਡੀ ਹੈ।
ਓਕੇ, ਹੂੰ, ਠੰਡੀ ਸੀਲ।
ਹਾਂ
ਬਾਕੀ ਦੀ ਗੱਲ ਜਿਹੜਾ ਇਹਦਾ ਸਾਈਜ਼ ਆ ਫੁੱਲ ਆ, ਤੇ ਦਿਨ ਜਿਹੜੇ ਕੱਟੂਗੀ ਬਸ ਉਹੀ, ਹੋਰ ਕੋਈ ਚੱਕਰ ਨਹੀਂ ਹਨਾ।
ਹਾਂਜੀ ਹਾਂਜੀ, ਹਫਤਾ ਲੈ ਜੀ।
ਕਿੰਨੇ ਦਿਨ ਦੱਸਿਆ ਜੀ ਵੀਰੇ? ਹਫਤਾ। ਤੇ ਭਰਦੀ ਭੁਰਦੀ ਬਹੁਤ ਆ ਫਿਰ।
ਹਾਂਜੀ, ਬਾਹਲਾ ਲੇਵਾ ਲਾਉਂਦੀ ਹੈ, ਪਿੰਡ ਦੀ ਕੋਈ ਆਪਣੇ।
ਓਕੇ, ਤੇ ਥਣ ਬੜਾ ਹੱਥੀ ਚਵਾਈ ਵਾਲਾ ਲੱਗਿਆ ਹਨਾ।
ਹਾਂਜੀ, ਬਾਹਲਾ ਚੰਗੇ ਆ, ਜਿੰਨੇ ਵੀ ਕਹਿ ਦੇਣ।
ਓਕੇ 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 ਓਕੇ, ਠੀਕ ਹੈ ਜੀ।
ਹਾਂਜੀ, ਮਰਜੀ ਬੈਠ ਰਿਹਾ।
ਤੇ ਇਹਦਾ ਫਿਰ ਕੀ ਪ੍ਰਾਈਜ਼ ਆ ਗਿਆ ਵੀਰੇ?
ਇਹਦਾ ਪੈਂਹਠ ਹਜ਼ਾਰ ਚ ਮਾਨਤਾ ਨਹੀਂ ਜੀ।
ਤੇ ਬਾਕੀ ਦੀ ਗੱਲ ਇਹਨੇ ਦੁੱਧ ਦੇਣਾ ਫੈਟ ਵਾਲਾ ਕਿੰਨਾ ਐਤਕੀ?
ਹਾਂਜੀ ਹਾਂਜੀ, ਹੱਕ ਵੀ ਹੈਗਾ, ਪਲੀ ਵਧੀਆ।
ਸਤਾਰਾਂ ਅਠਾਰਾਂ ਕਿਲੋ ਦੁੱਧ ਤਾਂ ਕੱਢ ਦੂ। ਓਕੇ, ਨੰਬਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਬਵੰਜਾ ਅਠਾਸੀ ਇੱਕ ਸੌ ਤੇਰਾਂ ਜੀ।
ਓਕੇ, ਪਿੰਡ ਮਹਿਰਾਜ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਜੀ, ਤੇ ਨੇੜੇ ਹੀ ਹੈਗਾ ਰਾਮਪੁਰਾ ਮੰਡੀ, ਤੇ ਜਿਹੜਾ ਫੂਲ ਸ਼ਹਿਰ ਆ ਉਹ ਵੀ ਕੋਲ ਹੀ ਆ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।